ਨਰੂਰ ਦੇ ਲੈਰਾਗਾਗਾ ਵਿਖੇ ਮੰਤਰੀ ਬਰਿੰਦਰ ਗੋਇਲ ਵੱਲੋਂ ਲੈਰਾਗਾਗਾ ਵਿਚਲੀ ਜਾਂਦੀ ਡਿਚ ਟ੍ਰੇਨ ਦੇ ਅੰਡਰਗਰਾਉਂਡ ਕਰਨ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਇਸ ਦੇ ਨਾਲ ਹੀ ਸੜਕ ਦੇ ਨਾਲ ਇੰਟਰਲੌਕ ਟਾਈਲਾਂ ਦੇ ਕੰਮ ਦੀ ਵੀ ਸ਼ੁਰੂਆਤ ਕੀਤੀ ਗਈ ਇਸ ਮੌਕੇ ਸ਼ਹਿਰ ਨਿਵਾਸੀਆਂ ਨੇ ਜਿੱਥੇ ਮੰਤਰੀ ਬਰਿੰਦਰ ਗੋਇਲ ਦਾ ਧੰਨਵਾਦ ਕੀਤਾ ਉੱਥੇ ਹੀ ਲੋਕਾਂ ਦਾ ਕਹਿਣਾ ਸੀ ਕਿ ਪਿਛਲੇ ਲੰਬੇ ਸਮੇਂ ਦੀ ਲੋਕਾਂ ਦੀ ਇਹ ਮੰਗ ਸੀ ਕਿ ਡਿਚ ਟ੍ਰੇਨ ਨੂੰ ਕਵਰ ਕੀਤਾ ਜਾਵੇ ਅਤੇ ਸੜਕ ਦੇ ਨਾਲ ਇੰਟਰਲੌਕ ਟਾਈਲਾਂ ਲਗਾਈਆਂ ਜਾਣ ਜੋ ਕਿ ਅੱਜ ਪੂਰੀ ਹੋ ਗਈ ਹੈ ਇਸ ਨਾਲ ਜਿੱਥੇ ਸ਼ਹਿਰ ਸੁੰਦਰ ਦਿਖੇਗਾ ਉਥੇ ਹੀ ਡਰੇਨ ਦੇ ਅੰਡਰਗਰਾਉਂਡ ਹੋਣ ਨਾਲ ਰਸਤਾ ਵੀ ਖੁੱਲ ਜਾਵੇਗਾ ਸਮੱਸਿਆ ਤਾਂ ਲੋਕਾਂ ਦੀ ਬਹੁਤ ਪੁਰਾਣੀ ਦੀ ਟੀਚਰ ਡਰੇਨ ਦੇ ਨਾਂ ਦੇ ਨਾਲ ਜਿਹੜੀ ਇਹ ਡਰੇਨ ਸੀ ਜਿਹੜੀ ਸ਼ਹਿਰ ਦੇ ਵਿੱਚੋਂ ਵਿਚਦੀ ਜਾਂਦੀ ਸੀ ਤੇ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਇਹ ਮੰਗ ਸੀ ਕਿ ਇਸ ਟੀਚਰ ਡਰੇਨ ਦਾ ਜਿਹੜੀ ਕਿ ਕਈ ਵਾਰੀ ਹਾਦਸਿਆਂ ਦਾ ਵੀ ਕਾਰਨ ਬਣਦੀ ਸੀ ਤੇ ਸਾਰੀਆਂ ਦੁਕਾਨਾਂ ਦੇ ਬਿਲਕੁਲ ਅੱਗੇ ਉਹਦੀ ਲੰਗਦੀ ਸੀ ਤੇ ਦੁਕਾਨ ਦੁਕਾਨਾਂ ਨੂੰ ਜਾਣ ਦੇ ਲਈ ਰਸਤਾ ਵੀ ਨਹੀਂ ਸੀ ਤੇ ਜਿਹੜੀ ਪਰਲੀ ਬੱਸ ਸਟੈਂਡ ਦੇ ਪਿਛਲੇ ਪਾਸੇ ਗਰੀਬ ਲੋਕ ਸलम बस्ती ਜਿਹਨੂੰ ਕਹਿੰਦੇ ਨੇ ਆ ਉਹ ਸਾਰੇ ਲੋਕ ਇਸ ਡਿੱਚ ਦੇ ਦੇ ਉੱਪਰ ਉਹਨਾਂ ਦੇ ਘਰ ਸੀ ਸੋ ਇਸ ਮਸਲੇ ਤੇ ਬੜੇ ਲੰਬੇ ਸਮੇਂ ਤੋਂ ਜੋ ਲੋਕਾਂ ਦੀ ਮੰਗ ਸੀ ਉਹ ਲੋਕਾਂ ਦੀ ਮੰਗ ਨੂੰ ਧਿਆਨ ਚ ਰੱਖਦੇ ਆ ਕਿ ਜਿਹੜੀ ਡਿਚ ਡਰੇਨ ਹੈ ਇਹ ਕਰੀਬ 3 ਕਿਲੋਮੀਟਰ ਸ਼ਹਿਰ ਦੇ ਵਿੱਚ ਦੀ ਲੰਘਦੀ ਸੀ ਤੇ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਸਾਰੀ ਡਿਚ ਡਰੇਨ ਨੂੰ ਵੱਡੇ ਪਾਈਪ ਪਾ ਕੇ ਜਿਹੜਾ ਅੰਡਰਗਰਾਉਂਡ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਆ ਸਾਰੀ ਜਾਖਲ ਰੋਡ ਦੇ ਲੋਕਾਂ ਦੀ ਮੰਗ ਸੀ ਕਿ ਇੱਥੇ ਸੜਕ ਦੇ ਨਾਲ-ਨਾਲ ਇੰਟਰਲੌਕ ਟਾਇਲ ਵੀ ਲਾ ਦਿੱਤੀ ਜਾਵੇ। ਸੋ ਸਰਕਾਰ ਵੱਲੋਂ ਲੋਕਾਂ ਦੀ ਮੰਗ ਨੂੰ ਧਿਆਨ 'ਚ ਰੱਖਦੇ ਆ। ਇਹ ਵੀ ਫੈਸਲਾ ਕੀਤਾ ਕਿ ਸਾਰੀ ਇਸ ਸੜਕ ਤੇ ਇੰਟਰਲੌਕ ਟਾਇਲ ਲਾ ਕੇ ਲੋਕਾਂ ਨੂੰ ਰਾਹ ਦਿੱਤੀ ਜਾਵੇ। ਤੇ ਹੁਣ ਮੈਂ ਕਹਿ ਸਕਦਾ ਕਿ ਇਸ ਸੜਕ ਦੇ ਬਣਨ ਨਾਲ ਪਹਿਲਾਂ ਡਿਚ ਟ੍ਰੇਨ ਕਵਰ ਹੋਈ, ਫਿਰ ਉੱਪਰ ਸੜਕ ਬਣੀ, ਇੰਟਰਲੌਕ ਟਾਇਲ ਹੋਈ। ਤੇ ਇਸ ਦਾ ਫਾਇਦਾ ਜਿਹੜਾ ਸਾਰੇ ਲੋਕਾਂ ਨੂੰ ਦੁਕਾਨਦਾਰਾਂ ਨੂੰ ਤਾਂ ਹੈ ਹੀ ਗਿਆ ਤੇ ਲੋਕਾਂ ਨੂੰ ਵੀ ਇੱਕ ਵੱਡੀ ਗੰਦਗੀ ਤੋਂ ਜਿਹੜੀ ਰਾਹਤ ਮਿਲੀ ਹੈ ਕਿਉਂਕਿ ਲੋਕ ਜਦ ਇੱਥੋਂ ਦੇ ਲੰਘਦੇ ਸੀ ਉਹਨਾਂ ਨੂੰ ਬੜਾ ਔਖਾ ਸੀ ਸੋ ਇਹ ਕੰਮ ਅੱਜ ਫੇਰ ਦੁਬਾਰੇ ਅਸੀਂ ਸ਼ੁਰੂ ਕਰਾ ਰਹੇ ਹਾਂ ਤੇ ਦੂਜਾ ਜਿਹੜਾ ਚੌਕ ਸੀ ਜਦੋਂ ਕੋਈ ਬਾਹਰੋਂ ਬਸ ਸ਼ਹਿਰ ਦੇ ਵਿੱਚ ਐਂਟਰ ਕਰਦਾ ਇਹਦੀ ਸੁੰਦਰਤਾ ਦੇ ਲਈ ਉਹ ਅਸੀਂ ਸਾਰਾ ਮੇਰੇ ਨਾਲ ਤੇ ਨੇ ਸਾਡੇ ਡਿਪਾਰਟਮੈਂਟ ਦੇ ਅਸੀਂ ਰਜਿੰਦਰ ਕਈ ਜੀ ਨਾਲ ਨੇ ਇਹਨਾਂ ਦਾ ਸਾਰਾ ਸਟਾਫ ਐਸਟੂਡੀਓ ਤੇ ਐਸਡੀ ਸਾਹਿਬ ਨਾਲ ਨੇ ਅੱਜ ਅਸੀਂ ਇਹ ਵੀ ਇੱਥੇ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਚੌਕ ਨੂੰ ਸੁੰਦਰ ਰੱਖਿਆ ਜਾਂਦਾ ਤਾਂ ਕਿ ਜੋ ਕੋਈ ਬਾਹਰੋਂ ਆਉਂਦੇ ਆ ਤਦ ਨੂੰ ਪਤਾ ਲੱਗੇ ਕਿ ਅਸੀਂ ਲਹਿਰਾਗਾਗਾ ਦੇ ਵਿੱਚ ਐਂਟਰ ਕਰ ਰਹੇ ਸੋ ਉਹ ਵੀ ਜਿਸ ਤਰੀਕੇ ਦਾ ਲੋਕਾਂ ਨੇ ਕਿਹਾ ਕਿ ਇੱਥੇ ਸੁੰਦਰਤਾ ਦੇ ਲਈ ਕੋਈ ਝੌਂਪੜੀ ਟਾਈਪ ਚ ਜੋ ਵੀ ਇਹਨਾਂ ਨੇ ਕਿਹਾ ਉਹ ਸਾਰਾ ਜਿਹੜਾ ਬਣਾਉਂਦਾ ਕੰਮ ਹੈ ਹੋ ਗਿਆ ਤੇ ਅਸੀਂ ਇੱਥੇ ਫਾਈਨਲ ਕਰਨ ਦੇ ਲਈ ਆਏ ਆ ਤੇ ਫਾਈਨਲ ਕੀਤਾ ਵੀ ਸੋ ਇਸ ਦੀ ਮੈਂ ਸਾਰਿਆਂ ਨੂੰ ਜਿਹੜੇ ਦੁਕਾਨਦਾਰ ਨੇ ਇੰਦਰ ਰਹਿਸ਼ਾ ਨੇ ਜਿਨ੍ਹਾਂ ਦੀਆਂ ਸਾਰਿਆਂ ਨੂੰ ਇਸ ਚੀਜ਼ ਦੀ ਵਧਾਈ ਵੀ ਦਿੰਨਾ ਤੇ ਮੈਂ ਧੰਨਵਾਦ ਵੀ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਦਾ ਸਰਪੰਚ ਸੀ ਮਾਨਹਰਾਂ ਦਾ ਜਦੋਂ ਉਹਨਾਂ ਨੇ ਕਿਹਾ ਦੱਸਿਆ ਉਹਨਾਂ ਨੂੰ ਕਿ ਪੈਸੇ ਤੇ ਬੜੇ ਲੱਗਣੇ ਆ ਪਰ ਡਿਮਾਂਡ ਲੋਕਾਂ ਦੀ ਸਹੀ ਆ ਤਾਂ ਉਹਨਾਂ ਨੇ ਬੜੀ ਖੁਲਦਲੀ ਦੇ ਨਾਲ ਕਿਹਾ ਸੀ ਕੋਈ ਗੱਲ ਨਹੀਂ ਪੈਸੇ ਜਿੰਨੇ ਮਰਜ਼ੀ ਲੱਗ ਜਾਣਾ ਤੇ ਆਪਾਂ ਇਹ ਰਾਹਤ ਪ੍ਰਦਾਨ ਕਰਨੀ ਹੈ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖਿਆ ਪਿਛਲੇ 30 40 ਸਾਲ ਤੋਂ ਇਸ ਤੇ ਰਾਜਨੀਤੀ ਵੀ ਹੁੰਦੀ ਰਹੀ ਹੈ ਹਰ ਇਲੈਕਸ਼ਨ ਦੇ ਵਿੱਚ ਲੋਕਾਂ ਨੂੰ ਕਿਹਾ ਜਾਂਦਾ ਰਿਹਾ ਤੀ ਇਹ ਨੈਚਰਲ ਦਾ ਸੀ ਕਰਦੇਾਂਗੇ ਜੀ ਠੀਕ ਕਰਦੇਾਂਗੇ ਜੀ ਠੀਕ ਸੋ ਅੱਜ ਲੋਕ ਮੈਂ ਸਮਝਦਾ ਮਹਿਸੂਸ ਵੀ ਕਰ ਰਹੇ ਨੇ ਤੇ ਸਾਰੇ ਜੇ ਲੋਕਾਂ ਨੂੰ ਰਾਹਤ ਮਿਲੀ ਹੈ ਤਾਂ ਨੇਚਰਲੀ ਲੋਕ ਖੁਸ਼ ਨੇ ਇਸ ਕਰਕੇ ਤੇ ਇਹ ਜੀ ਸਮੱਸਿਆ ਇਹ ਸੀ ਜੀ ਇਹ ਆਪਣਾ ਜੋ ਨਾਲਾ ਸੀ ਇਹ ਕਵਰ ਹੋਇਆ ਸੀ ਇਹ ਚ ਪਾਈਪ ਲਾਈਨ ਪਈ ਸੀ ਸਾਰੇ ਚ ਤੇ ਇਹਦੇ ਉੱਤੇ ਮੰਨ ਲਓ 15 ਫੁੱਟ 16 ਫੁੱਟ ਕੁਛ ਵੀ ਲੋਕਟਾਈਲ ਲੱਗੀ ਸੀ ਕੁਛ ਹੀ ਸਾਰ ਰਹਿ ਗਿਆ ਸੀ ਆ ਵਾਲਾ ਜੀ ਇਹ ਸੀ ਤੇ ਮਤਲਬ ਕਿ ਲੋਕਟਾਈਲ ਸਾਨੇ ਮੰਗ ਕਰਕੇ ਮੰਤਰੀ ਸਾਹਿਬ ਤੋਂ ਲਗਾਤੀ ਸੀ ਤੇ ਸ਼ੁਰੂ ਕਰਾਤਾ ਸੀ ਕੰਮ ਉਸ ਤੋਂ ਬਾਅਦ ਇਹ ਕੰਮ ਬੰਦ ਹੋ ਗਿਆ ਇਹ ਬੰਦ ਹੋ ਗਿਆ ਕਿਸੇ ਵਜ੍ਹਾ ਕਾਰਨ ਚਲੋ ਕੋਈ ਸ਼ਿਕਾਇਤ ਕਰਤੀ ਜਾਂ ਕੁਝ ਵੀ ਹੋਇਆ ਇਹ ਕੰਮ ਬੰਦ ਹੋ ਗਿਆ ਬੰਦ ਹੋਣ ਤੋਂ ਬਾਅਦ ਅੱਜ ਦੁਬਾਰਾ ਮੰਤਰੀ ਸਾਹਿਬ ਨੇ ਆ ਕੇ ਇਹ ਕੰਮ ਸ਼ੁਰੂ ਕਰਵਾਇਆ ਹੈਗਾ ਜਦੋਂ ਅਸੀਂ ਮੰਤਰੀ ਸਾਹਿਬ ਤੋਂ ਮੰਗ ਕਰੀ ਵੀ ਇਹ ਕੰਮ ਦੁਬਾਰਾ ਸ਼ੁਰੂ ਹੋਣ ਜਿਹੜਾ ਤਾਂ ਦੁਬਾਰਾ ਸ਼ੁਰੂ ਕਰਾਇਆ ਹੈਗਾ ਬਹੁਤ ਹੀ ਵਧੀਆ ਤੇ ਸੋਹਣੇ ਤਰੀਕੇ ਨਾਲ ਅਸੀਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ ਵੀ ਉਹਨਾਂ ਨੇ ਸਾਡੇ ਇੱਕ ਸੱਦੇ ਤੇ ਹੀ ਸਾਡਾ ਪੂਰੇ ਸਾਡੇ ਕੋਲੇ ਪਹੁੰਚੇ ਤੇ ਇਹ ਕੰਮ ਸ਼ੁਰੂ ਕਰਵਾਇਆ ਹੈ ਜੀ ਜਗਤਾਰ ਸਿੰਘ ਜਿਆਕਰੋੜ ਤੋਂ ਬੋਲ ਰਿਹਾ ਮੈਂ ਤਾਂ ਜੀ ਦੇਖਦੇ ਰਹੀ ਮੈਂ ਬਾਈਆ ਬਹੁਤ ਮਾਸ਼ਾ ਬਹੁਤ ਵਧੀਆ ਸੀ ਬਹੁਤ ਬਹੁਤ ਵਧੀਆ ਬਾਤ ਵਧੀਆ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਇਹਦੇ ਵਿੱਚ ਜਦੋਂ ਸਾਡੇ ਮਕਾਨ ਬਣੇ ਹੁੰਦੇ ਸੀ ਤਾਂ ਜਦੋਂ ਬਾਰਿਸ਼ ਆਉਂਦੀ ਆ ਰਹੀ ਸਾਡੇ ਮੂਹਰੇ ਜਿਹੜੇ ਰਸਤੇ ਹੁੰਦੇ ਸੀ ਉਹ ਡਿੱਕੇ ਖਰਾਬ ਹੋ ਜਾਂਦੇ ਸਾਨੂੰ ਦੁਬਾਰਾ ਫੇਰ ਉਸ ਤੋਂ ਬਣਾਉਣਾ ਹੀ ਪੈਂਦਾ ਸੀ ਸੋ ਇਹ ਵਿਛਟੇਨ ਬਣ ਦੇ ਨਾਲ ਕਵਰ ਹੋਣ ਦੇ ਨਾਲ ਔਰ ਮੂਹਰੇ ਜਿਹੜੇ ਹੁਣ ਇੰਟਰਲੌਕ ਦਾ ਕੰਮ ਦੁਬਾਰੇ ਸਟਾਰਟ ਕਰ ਰਹੇ ਨੇ ਪਹਿਲਾਂ ਦੋ ਤਿੰਨ ਵਾਰੀ ਬੰਦ ਹੋ ਚੁੱਕਿਆ ਦਾ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਦਾ ਹੋਰ ਸ਼ਹਿਰ ਨਿਵਾਸੀਆਂ ਦਾ ਵੀ ਇਹਨਾਂ ਵੱਲੋਂ ਬਸ ਸਟੈਂਡ ਦੀ ਵੀ ਮੰਗ ਕਰੀ ਹੈ ਇੱਥੇ ਵੀ ਮਿੰਨੀ ਬੱਸ ਹਾਂ ਜੋ ਇਹਦੇ ਵਿੱਚ ਜਿਹੜੇ ਚੌਕ ਦੇ ਵਿੱਚ ਛੋਪੜੀ ਟਾਈਪ ਦੀ ਇਸ ਤਰ੍ਹਾਂ ਬਸ ਸਟੈਂਡ ਬਣਾਇਆ ਜਾਵੇ ਤੇ ਉਸ ਦੇ ਵਿੱਚ ਬੈਂਚ ਲੱਗੇ ਜਾਣ ਤੇ ਉਹ ਵੀ ਇਹਨਾਂ ਨੇ ਮਨਜ਼ੂਰ ਕੀਤਾ ਹੈ ਕਹਿੰਦੇ ਬਹੁਤ ਸੁੰਦਰ ਬਣਾਵਾਂਗੇ ਔਰ ਚੌਕ ਵਧੀਆ ਢੰਗ ਦੇ ਨਾਲ ਬਣਾ ਕੇ ਆਪਣੇ ਸ਼ਹਿਰ ਨੂੰ ਇੱਕ ਵਧੀਆ ਤੋਹਫਾ ਦੇਵਾਂਗੇ। ਧੰਨਵਾਦ ਜੀ ਇਹਨਾਂ ਦਾ।